ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਜਿਵੇਂ ਕਿ ਪਤਾ ਹੀ ਹੈ ਕਿ ਦਿਲਜੀਤ ਦੋਸਾਂਝ ਹੜ੍ਹ ਪੀੜਤਾਂ ਲਈ ਅੱਗੇ ਆਏ ਹਨ। ਇਸੇ ਤਰ੍ਹਾਂ ਹੀ ਅਮਰਿੰਦਰ ਗਿੱਲ ਵੀ ਆਪਣੀ ਟੀਮ ਦੇ ਨਾਲ ਮਦਦ ਕਰ ਰਹੇ ਆ।
ਜਿਹੜੇ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਈਆ, 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ, ਠੀਕ ਆ। ਘਰ ਬਣਾ ਕੇ ਦਵਾਂਗੇ ਜਿਹਦੇ ਵਿੱਚ ਦੋ ਕਮਰੇ, ਇੱਕ ਵਾਸ਼ਰੂਮ ਤੇ ਇੱਕ ਕਿਚਨ, ਜਿਵੇਂ ਹਨਾ ਜਿਹੜੇ ਵੀ ਲੋੜਵੰਦ, ਜਿਨ੍ਹਾਂ ਦੇ ਘਰ ਟੁੱਟੇ ਆ, ਜਿਹੜੇ ਘਰੋਂ ਬੇਘਰ ਹੋਏ ਆ। ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ। ਜਿਹੜੇ ਵੀ
ਕੋਠਾ ਵੀ ਕਹਿੰਦੇ ਪੂਰੇ ਦਾ ਪੂਰਾ ਡੁੱਬ ਗਿਆ ਸੀਗਾ। ਬਾਈ ਉਹਨਾਂ ਕੋਲ ਆ 23 ਗਾਵਾਂ ਸੀ, ਸੋ ਸਾਰੀਆਂ ਹੀ ਰੁੜ ਗਈਆਂ। ਪੰਜ ਸੱਤ ਕੁ ਨੂੰ ਬਚਾ ਕੇ ਲਿਆਏ ਨੇ ਵੀਰ। ਹੈਰਾਨੀ ਦੀ ਗੱਲ ਆ ਯਾਰ, ਮੈਨੂੰ ਲੱਗਦਾ ਕਿ ਇੰਨਾ ਜ਼ਿਆਦਾ ਮਾੜਾ ਹੋਇਆ ਵਾ, ਸੋਚ ਨਹੀਂ ਸਕਦੇ ਹੈਗੇ।
ਇਸ ਤਰ੍ਹਾਂ ਸਾਰੇ ਕਲਾਕਾਰਾਂ ਵਿੱਚੋਂ ਬਹੁਤ ਸਾਰੇ ਵੱਡੇ ਚਿਹਰੇ ਅੱਗੇ ਆ ਰਹੇ ਹਨ। ਇਸੇ ਤਰ੍ਹਾਂ ਆਪਾਂ ਸਾਰਿਆਂ ਨੂੰ ਵੀ ਚਾਹੀਦਾ ਹੈ ਕਿ ਆਪਾਂ ਹੜ੍ਹ ਪੀੜਤਾਂ ਵਾਸਤੇ ਕੁਝ ਨਾ ਕੁਝ ਜ਼ਰੂਰ ਕਰੀਏ, ਕੁਛ ਨਾ ਕੁਛ ਉਹਨਾਂ ਦੀ ਮਦਦ ਕਰੀਏ ਤਾਂ ਕਿ ਉਹਨਾਂ ਦੇ ਜ਼ਖਮਾਂ 'ਤੇ ਮਰ੍ਹਮ ਲਗਾਇਆ ਜਾ ਸਕੇ, ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾ ਸਕੇ। ਨੁਕਸਾਨ ਬਹੁਤ ਵੱਡਾ ਹੈ, ਪਰ ਸਾਡੇ ਸਾਰਿਆਂ ਦੀ ਕੋਸ਼ਿਸ਼ ਦੇ ਨਾਲ ਅਸੀਂ ਕੁਛ ਨਾ ਕੁਛ ਮਦਦ ਜ਼ਰੂਰ ਕਰ ਸਕਦੇ ਹਾਂ। ਧੰਨਵਾਦ।